ਅਸੀਂ ਅੱਜ ਆਦਰਸ਼ ਸਕੂਲ ਮੁਲਾਜ਼ਮ ਯੂਨੀਅਨ ਪੰਜਾਬ ਅਤੇ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀਆਂ ਜਥੇਬੰਦੀਆਂ, ਜਿੱਦਾਂ ਪੰਦਰਾਂ ਜਨਵਰੀ ਨੂੰ ਅਸੀਂ ਜੀਰਾ ਫਿਰੋਜ਼ਪੁਰ ਹਾਈਵੇ ਜਾਮ ਕੀਤਾ ਸੀ ਇਹਨਾਂ ਟੀਚਰਾਂ ਦੀਆਂ ਮੰਗਾਂ ਨੂੰ ਲੈ ਕੇ, ਔਰ ਸਾਨੂੰ ਉੱਥੇ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਅਤੇ MLA ਨਰੇਸ਼ ਕਟਾਰੀਆ ਜੀ ਨੇ ਆ ਕੇ ਵਿਸ਼ਵਾਸ ਦਿਵਾਇਆ ਪੰਦਰਾਂ ਜਨਵਰੀ ਨੂੰ ਸ਼ਾਮੀ ਤਕਰੀਬਨ ਪੰਜ ਵਜੇ ਕਿ ਆਪਣੀ ਮੀਟਿੰਗ ਸੀਐਮ ਸਾਹਿਬ ਨਾਲ ਸੋਲਾਂ ਸੌਰੀ ਅਠਾਰਾਂ ਜਨਵਰੀ ਨੂੰ ਪੰਜਾਬ ਭਵਨ ਚੰਡੀਗੜ੍ਹ ਵਿਖੇ ਹੋਵੇਗੀ। ਸੋ ਅਸੀਂ ਇਸ ਟਾਈਮ ਸਾਢੇ ਦਸ ਵਜੇ ਦੇ ਪੰਜਾਬ ਭਵਨ ਚੰਡੀਗੜ੍ਹ ਪਹੁੰਚੇ ਹੋਏ ਹਾਂ। ਹੁਣ ਇਸ ਟਾਈਮ ਸਾਢੇ ਗਿਆਰਾਂ ਵਜੇ ਹੋਏ ਨੇ, ਤਾਂ ਪੰਜਾਬ ਭਵਨ ਦੇ ਵਿੱਚ ਵੀ ਕੋਈ ਲਿਖਤੀ ਚਿੱਠੀ ਨਹੀਂ ਆਈ ਕਿ ਇੱਥੇ ਅੱਜ ਮੀਟਿੰਗ ਹੋ ਰਹੀ ਆ, ਔਰ ਨਾ ਹੀ ਕੋਈ ਕਟਾਰੀਆ ਸਾਹਿਬ ਨੇ ਸਾਨੂੰ ਲਿਖਤੀ ਚਿੱਠੀ ਦਿੱਤੀ ਕਿ ਤੁਹਾਡੀ ਸੀਐਮ ਸਾਹਿਬ ਨਾਲ ਮੀਟਿੰਗ ਹੈ ਜਾਂ ਸਿੱਖਿਆ ਮੰਤਰੀ ਨਾਲ ਮੀਟਿੰਗ ਹੈ ਜਾਂ ਕਿਸੇ ਹੋਰ ਨਾਲ। ਅਸੀਂ ਇਹ ਗੱਲ ਅੱਜ ਸਾਰੇ ਸਾਡੇ ਕਿਸਾਨ ਆਗੂ ਤੇ ਟੀਚਰ ਸਾਹਿਬਾਨ, ਸਾਡੀਆਂ ਭੈਣਾਂ ਵੀ ਨਾਲ ਆਈਆਂ ਹੋਈਆਂ ਨੇ, ਅਸੀਂ ਸਾਰੇ ਅੱਜ ਪੰਜਾਬ ਭਵਨ ਮੂਹਰੇ ਖੜ ਕੇ ਇਹ ਗੱਲ ਕਹਿ ਰਹੇ ਹਾਂ ਕਿ ਜੇ ਇਹਨਾਂ ਟੀਚਰਾਂ ਦਾ ਕੋਈ ਹੱਲ ਨਾ ਹੋਇਆ, ਅੱਜ ਮੀਟਿੰਗ ਦਾ ਸਾਨੂੰ ਕਹਿ ਕੇ ਸੀਐਮ ਸਾਹਿਬ ਨਾਲ ਔਰ ਸਾਨੂੰ ਝੂਠੇ ਲਾਰੇ ਲਾ ਕੇ ਚੰਡੀਗੜ੍ਹ ਬੁਲਾ ਕੇ ਆਪ ਅਜੇ ਨਰੇਸ਼ ਕਟਾਰੀਆ MLA ਸਾਹਿਬ ਨਹੀਂ ਇੱਥੇ ਪਹੁੰਚੇ, ਔਰ ਜਦੋਂ ਅਸੀਂ ਫੋਨ ਤੇ ਗੱਲ ਕੀਤੀ ਤਾਂ ਅੱਗੋਂ ਕਹਿੰਦੇ ਕਿ ਅਸੀਂ ਤੁਸੀਂ ਸਾਡੇ MLA ਹੋਸਟਲ ਚੱਲੋ, ਉੱਥੇ ਮੈਂ ਆ ਰਿਹਾ, ਉੱਥੇ ਬੈਠ ਕੇ ਗੱਲ ਕਰਦੇ ਹਾਂ। ਸੋ ਸਾਨੂੰ ਇੱਥੇ ਸੀਐਮ ਸਾਹਿਬ ਨਾਲ, ਸਰਦਾਰ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਕਰਵਾਉਣ ਵਾਸਤੇ ਸੱਦਿਆ ਗਿਆ ਸੀ, ਪਰ ਇੱਥੇ ਕੋਈ ਵੀ ਆਉਂਦਿਆਂ ਨੂੰ ਪ੍ਰਬੰਧ ਨਹੀਂ, ਕੋਈ ਪ੍ਰੋਟੋਕਾਲ ਨਹੀਂ, ਕੋਈ ਇੱਥੇ ਪੰਜਾਬ ਭਵਨ ਦੇ ਵਿੱਚ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਗਿਆ ਔਰ ਨਾ ਹੀ ਲਿਖਤੀ ਸਾਨੂੰ ਕੋਈ ਚਿੱਠੀ ਮਿਲੀ ਆ। ਅਸੀਂ ਉਸ ਦਿਨ MLA ਸਾਹਿਬ ਨੂੰ ਕਿਹਾ ਸੀ ਕਿ ਸਾਨੂੰ ਕੋਈ ਲਿਖਤੀ ਚਿੱਠੀ ਕਢਵਾ ਦਿਓ ਸੀਐਮ ਹਾਊਸ ਤੋਂ, ਜਿਹੜੀ ਕਿ ਸਾਨੂੰ ਪਤਾ ਲੱਗ ਜਾਵੇ ਸਾਡੀ ਮੀਟਿੰਗ ਕਿੰਨੇ ਵਜੇ ਤੇ ਕਿਹਦੇ ਨਾਲ ਆ, ਪਰ ਸਾਨੂੰ ਅਜੇ ਤੱਕ ਕੋਈ ਚਿੱਠੀ ਵੀ ਨਹੀਂ ਮਿਲੀ। ਔਰ ਮੀਟਿੰਗ ਤੇ ਵਾਰ-ਵਾਰ ਅਸੀਂ ਫੋਨ ਕਰਕੇ ਪੁੱਛਦੇ ਰਹੇ ਹਾਂ। ਕੱਲ ਸ਼ਾਮੀ ਤੁਰਨ ਤੋਂ ਪਹਿਲਾਂ, ਗੱਡੀ ਕਿਰਾਏ ਤੇ ਕਰਨ ਤੋਂ ਪਹਿਲਾਂ ਅਸੀਂ ਫੋਨ ਲਾ ਕੇ ਪੁੱਛਿਆ ਕਿ MLA ਸਾਹਿਬ ਆਪਣੀ ਮੀਟਿੰਗ ਹੈਗੀ ਆ, ਤਾਂ MLA ਸਾਹਿਬ ਨੇ ਕਿਹਾ ਕਿ ਆਪਣੀ ਮੀਟਿੰਗ ਗਿਆਰਾਂ ਵਜੇ ਪੰਜਾਬ ਭਵਨ ਚੰਡੀਗੜ੍ਹ ਸੀਐਮ ਸਾਹਿਬ ਦੇ ਨਾਲ ਆ। ਪਰ ਇੱਥੇ ਜਦੋਂ ਅਸੀਂ ਆ ਕੇ ਦੇਖਿਆ, ਨਾ ਤਾਂ ਇੱਥੇ ਸੀਐਮ ਸਾਹਿਬ ਨਾਲ ਮੀਟਿੰਗ ਆ, ਕਦੇ ਸਾਨੂੰ ਕਿਹਾ ਜਾ ਰਿਹਾ ਕਿ ਹਰਪਾਲ ਚੀਮਾ ਜੀ ਦੇ ਨਾਲ ਮੀਟਿੰਗ ਆ, ਕਦੇ ਕਿਹਾ ਜਾ ਰਿਹਾ ਸਿੱਖਿਆ ਮੰਤਰੀ ਨਾਲ ਮੀਟਿੰਗ ਆ, ਪਰ ਕਿਸੇ ਨਾਲ ਵੀ ਇੱਥੇ ਜਦੋਂ ਅਸੀਂ ਆ ਕੇ ਇੱਥੇ ਸੀਆਈਡੀ ਵਾਲੇ ਵੀਰ ਵੀ ਖੜੇ, ਅਸੀਂ ਉਹਨਾਂ ਨੂੰ ਵੀ ਪੁੱਛਿਆ, ਉਹ ਕਹਿੰਦੇ ਵੀ ਸਾਨੂੰ ਵੀ ਨਹੀਂ ਪਤਾ ਇਸ ਗੱਲ ਦਾ ਕਿ ਮੀਟਿੰਗ ਹੈ ਜਾਂ ਨਹੀਂ। ਸੋ ਗੇਟ ਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਕਿ ਸਾਨੂੰ ਨਹੀਂ ਪਤਾ ਮੀਟਿੰਗ ਹੈ ਜਾਂ ਨਹੀਂ। ਇਸ ਕਰਕੇ ਅਸੀਂ ਹੁਣ ਸਾਢੇ ਗਿਆਰਾਂ ਵੱਜ ਗਏ ਪੰਜਾਬ ਭਵਨ ਦੇ ਬਾਹਰ ਖੜੇ ਹਾਂ ਔਰ ਅਸੀਂ ਚੇਤਾਵਨੀ ਦਿੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਜੇ ਅੱਜ ਸਾਡੇ ਨਾਲ ਮੀਟਿੰਗ ਨਹੀਂ ਕੋਈ ਲੈਂਦਾ, ਕੋਈ ਮੰਤਰੀ ਜਾਂ ਸੀਐਮ ਸਾਹਿਬ ਸਾਡੇ ਨਾਲ ਮੀਟਿੰਗ ਨਹੀਂ ਲੈਂਦੇ, ਤਾਂ ਅਸੀਂ ਇੱਥੇ ਹੀ ਧਰਨਾ ਲਾ ਕੇ ਜਿਹੜਾ ਪੰਜਾਬ ਭਵਨ ਦੇ ਬਾਹਰ ਬੈਠਾਂਗੇ। ਓਨਾ ਟਾਈਮ ਅਸੀਂ ਵਾਪਸ ਪੰਜਾਬ ਨਹੀਂ ਜਾਵਾਂਗੇ ਜਿੰਨਾ ਚਿਰ ਸਾਡੀ ਕੋਈ ਮੀਟਿੰਗ ਨਹੀਂ ਹੁੰਦੀ, ਇਹਨਾਂ ਟੀਚਰਾਂ ਦਾ ਕੋਈ ਹੱਲ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਿਤੀ ਅਠਾਰਾਂ ਜਨਵਰੀ ਦੋ ਹਜ਼ਾਰ ਚੌਵੀ ਵਾਲੇ ਦਿਨ ਸੰਯੁਕਤ ਕਿਸਾਨ ਮੋਰਚਾ ਅਤੇ ਆਦਰਸ਼ ਸਕੂਲ ਹਰਦਿਆਸਾ ਦੇ ਅਧਿਆਪਕਾਂ ਦੇ ਨਾਲ ਇੱਥੇ ਪੰਜਾਬ ਭਵਨ ਵਿਖੇ ਪਹੁੰਚੇ ਆ। ਸਾਨੂੰ ਕਿਹਾ ਗਿਆ ਸੀ ਕਿ ਹਲਕੇ ਦੇ MLA ਨੇ ਤੇ ਐਸਡੀਐਮ ਜੀਰਾ ਨੇ ਵੀ ਤੁਹਾਡਾ ਜਿਹੜਾ ਨਾ ਮੀਟਿੰਗ ਦਾ ਟਾਈਮ ਫਿਕਸ ਹੋ ਗਿਆ, ਅਠਾਰਾਂ ਜਨਵਰੀ ਠੀਕ ਗਿਆਰਾਂ ਵਜੇ ਜਿਹੜੀ ਪੰਜਾਬ ਭਵਨ ਦੇ ਵਿੱਚ CM ਦੇ ਨਾਲ ਮੀਟਿੰਗ ਹੋਊਗੀ। ਪਰ ਇੱਥੇ ਜਦੋਂ ਆਣ ਕੇ ਪੁੱਛਿਆ ਗਿਆ ਸਿਕਿਉਰਿਟੀ ਨੂੰ, ਇਹ ਉਹਨਾਂ ਕੋਲੇ ਕੋਈ ਵੀ ਪ੍ਰੋਟੋਕੋਲ ਜਾਰੀ ਨਹੀਂ ਹੋਇਆ ਤੇ ਜਿਸ ਤੋਂ ਬਾਅਦ ਅਸੀਂ ਇੱਥੇ ਬਾਹਰ ਖੜ ਕੇ ਜਿਹੜਾ ਪੰਜਾਬ ਸਰਕਾਰ ਦੀ ਜਿਹੜੀ ਨਲਾਇਕੀ ਆ, ਉਹਨੂੰ ਜੱਗ ਜ਼ਾਹਰ ਕਰਨ ਆਏ ਆ, ਕਿਉਂਕਿ ਜੇ ਐਡਾ ਬੇ ਸਾਡੇ ਨਾਲ ਬੇਇਨਸਾਫੀ ਕੀਤੀ ਗਈ। ਇੱਕ ਤਾਂ ਅਸੀਂ ਦਸ ਹਜ਼ਾਰ ਰੁਪਈਆ ਗੱਡੀ ਦਾ ਲਾ ਕੇ ਕਿਰਾਏ ਤੇ ਲੈ ਕੇ ਆਏ, ਇੱਕ ਸੱਠ ਦਿਨਾਂ ਤੋਂ ਜਿਹੜੇ ਸਾਡੀਆਂ ਕੁੜੀਆਂ, ਧੀਆਂ, ਬੱਚੇ ਜਿਹੜੇ ਉੱਥੇ MLA ਹਲਕਾ ਨਰੇਸ਼ ਕਟਾਰੀਆ ਦੇ ਦਫ਼ਤਰ ਦੇ ਮੂਹਰੇ ਦਿਨ ਰਾਤ ਪੋਹ ਮਾਘ ਦੀਆਂ ਰਾਤਾਂ ਵਿੱਚ ਬੈਠੇ ਆ। ਯਾਰ, ਐਡੀ ਬੇਇਨਸਾਫੀ, ਸਾਡੇ ਨਾਲ ਵਾਅਦਾ ਕਰਕੇ ਵੀ ਗਿਆਰਾਂ ਵਜੇ ਤੁਹਾਡੀ ਮੀਟਿੰਗ ਹੋਊਗੀ ਤੇ ਕੋਈ ਵੀ ਇੱਥੇ ਮੀਟਿੰਗ ਦਾ ਕੋਈ ਹੈ ਏਜੰਡਾ ਹੀ ਹੈ ਨਹੀਂਗਾ। ਯਾਰ, ਐ ਇੰਨਾ ਇੰਨੇ ਝੂਠ ਮਾਰ ਕੇ ਜਿਹੜੇ ਆ, ਅਸੀਂ ਇਸ ਸਰਕਾਰ ਨੂੰ ਆਪਦੇ ਆਪ ਵੋਟਾਂ ਪਾ ਕੇ ਬਣਾਇਆ ਸੀ, ਪਰ ਅੱਜ ਜਿਹੜਾ ਸਰਕਾਰ ਜਿਹੜੀ ਹੈ ਨਾ, ਹਰੇਕ ਵਰਗ ਤੋਂ ਭੱਜਦੀ ਨਜ਼ਰ ਆਉਂਦੀ ਆ। ਅਸੀਂ ਜੇ ਅਸੀਂ ਚੇਤਾਵਨੀ ਦਿੰਨੇ ਆ, ਜੇ ਸਾਡੀ ਮੀਟਿੰਗ ਇਹਨਾਂ ਨੇ ਅਟੈਂਡ ਨਾ ਕੀਤੀ ਤਾਂ ਅਸੀਂ ਸਖਤ ਸ਼ਬਦਾਂ ਵਿੱਚ ਇਹ ਇਸ ਆਮ ਆਦਮੀ ਪਾਰਟੀ ਦੀ ਨਿਖੇਧੀ ਕਰਦੇ ਆ ਔਰ ਜਿੰਨਾ ਚਿਰ ਤੱਕ ਇਹਨਾਂ ਦੀਆਂ ਮੰਗਾਂ ਸਵੀਕਾਰ ਨਾ ਕੀਤੀਆਂ ਗਈਆਂ, ਅਸੀਂ ਇੱਥੋਂ ਜਾਵਾਂਗੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।